ਹੈਲੋ ਗਾਇਜ਼, ਅੱਜ ਅਸੀਂ ਆਪ ਜੀ ਨੂੰ ਦੱਸਾਂਗੇ ਆਟੇ ਦੀ ਮਟਰੀ ਕਿਵੇਂ ਬਣਾਈ ਜਾਂਦੀ ਹੈ, ਉਹਦੇ ਵਾਸਤੇ ਸਾਨੂੰ ਕੀ ਕੀ ਸਮਾਨ ਚਾਹੀਦਾ ਹੈ। ਅਸੀਂ ਇੱਕ ਕੌਲੀ ਲਈ ਆਟੇ ਦੀ, ਇੱਕ ਕੌਲੀ ਆਪਾਂ ਲਈ ਆਟੇ ਦੀ, ਨਮਕ ਲਿਆ, ਅਜਵਾਇਨ, ਮਿੱਠਾ ਸੋਡਾ ਔਰ ਘੇ। ਅਸੀਂ ਆਟੇ ਨੂੰ ਪਹਿਲਾਂ ਛਾਣ ਲਿਆ ਤਾਂ ਜੋ ਕਿ ਇਹਦੇ ਵਿੱਚ ਕੋਈ ਬੁਰਾਦਾ ਵਗੈਰਾ ਹੋਵੇ, ਉਹ ਅਸੀਂ ਉਹਨੂੰ ਬਾਹਰ ਕੱਢ ਦਈਏ। ਥੋੜ੍ਹਾ ਜਿਹਾ ਇਹਦੇ ਵਿੱਚ ਆਪਾਂ ਪਾਵਾਂਗੇ ਨਮਕ ਸਵਾਦ ਅਨੁਸਾਰ। ਹੁਣ ਨਮਕ ਪਾਤਾ ਆਪਾਂ ਨੇ। ਥੋੜ੍ਹੀ ਜਿਹੀ ਆਪਾਂ ਇਹ 'ਚ ਪਾਵਾਂਗੇ ਅਜਵਾਇਨ। ਇਹ ਅਜਵਾਇਨ ਹੈ, ਥੋੜ੍ਹੀ ਜਿਹੀ ਆਪਾਂ ਅਜਵਾਇਨ ਪਾਤੀ ਆਟੇ ਵਿੱਚ। ਫਿਰ ਅਸੀਂ ਥੋੜ੍ਹਾ ਜਿਹਾ ਇਹ 'ਚ ਪਾਵਾਂਗੇ ਮਿੱਠਾ ਸੋਡਾ, ਥੋੜ੍ਹਾ ਜਿਹਾ ਇਹ ਪਾਇਆ ਅਸੀਂ, ਥੋੜ੍ਹਾ ਜਿਹਾ ਪਾਇਆ ਮਿੱਠਾ ਸੋਡਾ, ਬਹੁਤਾ ਨਹੀਂ ਪਾਉਣਾ ਹੈ, ਥੋੜ੍ਹਾ ਜਿਹਾ ਪਾਉਣਾ। ਹੁਣ ਅਸੀਂ ਥੋੜ੍ਹਾ ਜਿਹਾ ਘੇ ਪਾ ਦਿਆਂਗੇ, ਜਾਂ ਆਪਾਂ ਰਿਫਾਈਂਡ ਵੀ ਪਾ ਸਕਦੇ ਇਹਦੇ ਵਿੱਚ। ਥੋੜ੍ਹਾ ਜਿਹਾ ਆਪਾਂ ਘੇ ਪਾਇਆ। ਸਾਰੇ ਇਸ ਮਿਸ਼ਰਣ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿਆਂਗੇ। ਮਿਕਸ ਕਰਕੇ ਇਸ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਇਸ ਆਟੇ ਨੂੰ ਚੰਗੀ ਤਰ੍ਹਾਂ ਗੁੰਨ੍ਹ ਲਵਾਂਗੇ। ਆਟਾ ਆਪਾਂ ਰੱਖਾਂਗੇ ਸਖਤ, ਆਟਾ ਨਰਮ ਨਹੀਂ ਕਰਨਾ ਹੈ, ਫਿਰ ਆਪਣੀ ਮਟਰੀ ਸਹੀ ਨਹੀਂ ਬਣਨੀ ਹੈ। ਜੋ ਜੋ ਮੇਰੀ ਵੀਡੀਓ ਪਹਿਲੀ ਵਾਰ ਦੇਖ ਰਿਹਾ ਹੈ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੇ, ਤਾਂ ਜੋ ਆਪ ਜੀ ਨੂੰ ਮੇਰੀਆਂ ਇੱਦਾਂ ਦੀਆਂ ਹੋਰ ਨਵੀਆਂ ਨਵੀਆਂ ਵੀਡੀਓ ਦੇਖਣ ਨੂੰ ਮਿਲਦੀਆਂ ਰਹਿਣ। ਮੇਰੇ ਦੁਆਰਾ ਵੀਡੀਓ ਬਣਾਈ ਗਈ ਸਸਤੀ ਹੁੰਦੀ ਹੈ, ਹਰ ਵਰਗ ਦੇ ਪਹੁੰਚ ਅਨੁਸਾਰ ਹੁੰਦੀ ਹੈ, ਤਾਂ ਜੋ ਅਸੀਂ ਆਰਾਮ ਨਾਲ ਆਪਣੇ ਘਰ ਵਿੱਚ ਉਸ ਚੀਜ਼ ਨੂੰ ਬਣਾ ਸਕੀਏ ਔਰ ਸਾਡਾ ਖਰਚਾ ਵੀ ਨਾ ਹੋਵੇ। ਆਟੇ ਦੀ ਮਟਰੀ ਵੈਸੇ ਵੀ ਖਾਣ ਵਿੱਚ ਸਵਾਦਿਸ਼ਟ ਹੁੰਦੀ ਹੈ, ਉਹ ਜੇ ਨੁਕਸਾਨ ਵੀ ਨਹੀਂ ਕਰਦੀ ਆਟੇ ਦੀ ਮਟਰੀ। ਆਟਾ ਅਸੀਂ ਗੁੰਨ੍ਹ ਕੇ ਤਿਆਰ ਕਰ ਲਿਆ ਹੈ। ਆਟਾ ਅਸੀਂ ਰੱਖਿਆ ਸਖਤ, ਅਸੀਂ 5-10 ਮਿੰਟ ਅੱਧੇ ਰੱਖਾਂਗੇ ਆਪਾਂ ਇਹਨੂੰ। ਉਸ ਤੋਂ ਬਾਅਦ ਅਸੀਂ ਫਿਰ ਇਹਦੇ ਬਣਾਵਾਂਗੇ ਪੇੜੇ। ਆਟਾ ਅਸੀਂ ਰੱਖਿਆ 5-10 ਮਿੰਟ ਕਰੇ, ਆਪਾਂ ਹੁਣ ਇਹਦੇ ਚਾਰ ਹਿੱਸੇ ਕਰ ਦਿਆਂਗੇ ਜਾਂ ਚਾਰ ਬਣਾਵਾਂਗੇ ਪੇੜੇ। ਇੱਕ ਹੋ ਗਿਆ ਪੇੜਾ ਤਿਆਰ, ਇਹ ਦੂਜਾ ਜੀ, ਤੇ ਇਹ ਤੀਜਾ ਪੇੜਾ ਤੇ ਚੌਥਾ ਪੇੜਾ। ਚਾਰ ਅਸੀਂ ਪੇੜੇ ਬਣਾ ਲਏ ਆਪਾਂ ਇਹਨਾਂ ਦੇ ਅਲੱਗ-ਅਲੱਗ ਬਰਾਬਰ ਹਿੱਸੇ ਦੇ। ਹੁਣ ਅਸੀਂ ਬਣਾਵਾਂਗੇ ਇਹਦੀ ਰੋਟੀ। ਜੇ ਆਪਾਂ ਰੋਟੀ ਵੇਲਦੇ ਹਾਂ, ਆਪਾਂ ਜਦੋਂ ਇਹਨੂੰ ਵੇਲਾਂਗੇ, ਜ਼ਰੂਰੀ ਨਹੀਂ ਆਪਾਂ ਰੋਟੀ ਗੋਲ ਬਣਾਉਣੀ ਹੈ, ਚਾਹੇ ਰੋਟੀ ਟੇਢੀ ਮੇਢੀ ਬਣ ਜਾਵੇ, ਕੋਈ ਗੱਲ ਨਹੀਂ।
ਪਰ ਅਸੀਂ ਆਟੇ ਦੀ ਰੋਟੀ ਜੋ ਬਣਾਵਾਂਗੇ, ਬਿਲਕੁਲ ਪਤਲੀ ਬਣਾਉਣੀ ਹੈ, ਬਿਲਕੁਲ ਬਰੀਕ ਸੇ ਬਰੀਕ ਕਰਨੀ ਹੈ ਆਪਾਂ ਨੇ। ਕੋਸ਼ਿਸ਼ ਕਰਿਓ ਵੱਧ ਤੋਂ ਬਰੀਕ ਬਣਾਇਓ। ਅਗਰ ਤੁਹਾਡੀ ਵੇਲਿਆ ਹੋਇਆ ਆਟਾ ਰੋਟੀ ਮੋਟੀ ਰਹਿ ਗਈ ਤਾਂ ਮਟਰੀ ਸਹੀ ਨਹੀਂ ਬਣਨੀ। ਵੱਧ ਤੋਂ ਵੱਧ ਇਹਨੂੰ ਬਰੀਕ ਕਰਨਾ, ਚਾਹੇ ਟੇਢੀ ਮੇਢੀ ਬਣ ਜਾਏ, ਕੋਈ ਗੱਲ ਨਹੀਂ, ਬਣਾਉਣੀ ਬਿਲਕੁਲ ਬਰੀਕ ਹੈ। ਫਿਰ ਆਪਾਂ ਇਹਦੇ ਚਾਕੂ ਨਾਲ ਲੰਬੇ ਲੰਬੇ ਪੀਸ ਕੱਟ ਲਵਾਂਗੇ ਇਸ ਰੋਟੀ ਦੇ। ਹੁਣ ਇਸ ਤਰੀਕੇ ਨਾਲ ਆਪਾਂ ਲੰਬੇ ਲੰਬੇ ਇਹਦੇ ਪੀਸ ਕੱਟ ਲੈਣੇ ਹੈ। ਆਟੇ ਦੀ ਰੋਟੀ, ਜੋ ਆਟੇ ਦੀ ਆਪਣੀ ਮਟਰੀ ਹੁੰਦੀ ਹੈ, ਇਹ ਨੁਕਸਾਨ ਨਹੀਂ ਕਰਦੀ, ਬਹੁਤ ਹੀ ਵਧੀਆ ਸਵਾਦਿਸ਼ਟ ਬਣਦੀ ਘਰ ਵਿੱਚ ਔਰ ਸ਼ੁੱਧ ਬਣਦੀ ਹੈ। ਜਦੋਂ ਵੀ ਆਪਣਾ ਮਨ ਕਰੇ, ਅਸੀਂ ਘਰ ਦੇ ਵਿੱਚ ਮਟਰੀ ਬਣਾ ਸਕਦੇ ਹਾਂ। ਬਿਲਕੁਲ ਆਸਾਨ ਤਰੀਕਾ ਮਟਰੀ ਬਣਾਉਣ ਦਾ, ਸਸਤਾ ਹੈ। ਇੱਕ ਅਸੀਂ ਕੌਲੀ ਲਈ ਸੀ ਆਟੇ ਦੀ, ਉਹਦੀ ਆਪਾਂ ਮਟਰੀ ਬਣਾਉਣ ਲੱਗੇ ਹਾਂ। ਹੁਣ ਆਪਾਂ ਇਹਦੇ ਤਿਰਛੇ ਕੱਟ ਲਗਾ ਦਾਂਗੇ ਇਹਦੇ ਵਿੱਚ ਮਟਰੀ ਬਣਾਉਣ ਵਾਸਤੇ ਇੱਦਾਂ, ਤਾਂ ਜੋ ਜਦ ਮਟਰੀ ਬਣ ਕੇ ਤਿਆਰ ਦੇਖਣ ਨੂੰ ਵਧੀਆ ਲੱਗੇ, ਸੁੰਦਰ ਲੱਗੇ। ਇਸ ਤਰੀਕੇ ਆਪਾਂ ਕੱਟ ਲਗਾ ਤੇ ਇਹਦੇ ਵਿੱਚ। ਬਹੁਤ ਹੀ ਵਧੀਆ ਔਰ ਸਵਾਦ ਮਟਰੀ ਬਣੂਗੀ ਅੱਜ ਆਟੇ ਦੀ। ਔਰ ਇੱਕ ਕੌਲੀ ਨਾਲ ਪਲੇਟ ਭਰ ਕੇ ਮਟਰੀ ਬਣ ਜਾਂਦੀ ਹੈ ਘਰ ਦੇ ਵਿੱਚ, ਔਰ ਸ਼ੁੱਧ ਮਟਰੀ ਬਣਦੀ ਤਾਜ਼ੀ। ਜਦੋਂ ਵੀ ਆਪਣਾ ਮਨ ਕਰੇ, ਅਸੀਂ ਘਰ ਵਿੱਚ ਮਟਰੀ ਬਣਾ ਕੇ ਤਿਆਰ ਕਰਕੇ ਖਾ ਸਕਦੇ। ਸਾਡੇ ਅਸੀਂ ਸਾਰਾ ਜੋ ਆਟਾ ਸੀ, ਉਹਦੇ ਅਸੀਂ ਮਟਰੀ ਕੱਟ ਕੇ ਤਿਆਰ ਕਰ ਲਈ ਹੈ ਆਪਣੇ ਇਹਦੇ ਪੀਸ। ਹੁਣ ਅਸੀਂ ਕੜਾਹੀ 'ਚ ਤੇਲ ਪਾ ਕੇ ਰਿਫਾਈਂਡ ਇਹਨੂੰ ਗਰਮ ਕਰ ਲਵਾਂਗੇ। ਅਸੀਂ ਇਹ ਵਿੱਚ ਘੀ ਵੀ ਪਾ ਸਕਦੇ ਹਾਂ, ਸਰ੍ਹੋਂ ਤੇਲ ਵੀ ਪਾ ਸਕਦੇ ਹਾਂ, ਤੁਹਾਡੀ ਆਪਣੀ ਮਰਜ਼ੀ ਹੈ। ਅਸੀਂ ਹੁਣ ਇਹਨੂੰ ਤੇਲ ਨੂੰ ਗਰਮ ਹੋਣ ਦਾ ਇੰਤਜ਼ਾਰ ਕਰਦੇ ਹਾਂ। ਤੇਲ ਗਰਮ ਹੋਇਆ ਕਿ ਨਹੀਂ ਹੋਇਆ, ਅਸੀਂ ਇਹਨੂੰ ਚੈੱਕ ਵੀ ਕਰਾਂਗੇ। ਅਸੀਂ ਇੱਕ ਪੀਸ ਲੈਣਾ ਮਟਰੀ ਦਾ ਬਣਾਉਣ ਵਾਸਤੇ, ਇਹ 'ਚ ਪਾ ਦਿਆਂਗੇ। ਹੁਣ ਆਪਾਂ ਚੈੱਕ ਕਰਦੇ ਹਾਂ ਇਹਨੂੰ ਵੀ ਤੇਲ ਗਰਮ ਹੋਇਆ ਕਿ ਨਹੀਂ ਹੋਇਆ। ਇਹ ਸਾਡਾ ਜੇ ਮਟਰੀ ਦਾ ਪੀਸ ਸੀ ਫੁੱਲ ਗਿਆ ਹੈ, ਇਹਦਾ ਮਤਲਬ ਕੀ ਹੈ, ਸਾਡਾ ਤੇਲ ਗਰਮ ਹੋ ਗਿਆ। ਅਸੀਂ ਹੁਣ ਇਹਦੇ ਵਿੱਚ ਮਟਰੀ ਬਣਾ ਸਕਦੇ ਹਾਂ ਆਸਾਨੀ ਨਾਲ। ਇਹ ਤਿਆਰ ਹੋ ਗਿਆ। ਤੇ ਤੇਲ ਸਾਡਾ ਹੁਣ ਗਰਮ ਹੋ ਚੁੱਕਾ ਹੈ, ਮਟਰੀ ਬਣਨ ਲਈ ਤਿਆਰ ਹੈ। ਤੇ ਅਸੀਂ ਹੁਣ ਮਟਰੀ ਬਣਾਉਣੀ ਸ਼ੁਰੂ ਕਰਤੀ ਹੈ। ਤੁਸੀਂ ਵੇਖਦੇ ਰਹੋ ਕਿੰਨੀ ਮਟਰੀ ਬਣਦੀ ਹੈ। ਇੱਕ ਅਸੀਂ ਕੌਲੀ ਲਈ ਸੀ ਆਟੇ ਦੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਨਾ ਹੈ, ਤਾਂ ਜੋ ਵੱਧ ਤੋਂ ਵੱਧ ਲੋਕ ਇਸ ਵੀਡੀਓ ਦੁਆਰਾ ਇਸ ਚੀਜ਼ ਦਾ ਫਾਇਦਾ ਉਠਾ ਸਕਣ ਕਿ ਮਟਰੀ ਘਰ ਵਿੱਚ ਕਿਵੇਂ ਬਣਦੀ ਹੈ ਔਰ ਸਸਤੀ ਬਣ ਜਾਂਦੀ ਹੈ ਮਟਰੀ ਘਰ ਵਿੱਚ ਔਰ ਸਵਾਦ ਵੀ ਬਣਦੀ ਹੈ। ਜਿੱਦਾਂ ਹੀ ਇਹਦਾ ਰੰਗ ਭੂਰੇ ਹਲਕਾ ਬਰਾਊਨ ਜਿਹਾ ਹੋ ਜਾਵੇ ਤਾਂ ਇਹਨੂੰ ਕੱਢ ਲੈਣਾ ਆਪਾਂ ਬਾਹਰ। ਜੈਸੇ ਹਲਕਾ ਬਰਾਊਨ ਰੰਗ ਹੋ ਗਿਆ, ਜਿਵੇਂ ਕਿ ਸਾਡੀ ਮਟਰੀ ਬਣ ਕੇ ਤਿਆਰ ਹੋ ਗਈ, ਆਪਾਂ ਇਹਨੂੰ ਵਿੱਚੋਂ ਛਾਂਟ ਲਿਆ ਹੈ, ਕੱਢ ਲਿਆ ਬਾਹਰ ਤੇਲ ਤੋਂ ਔਰ ਇਹਦੇ ਪਲੇਟ 'ਚ ਰੱਖ ਲਿਆ ਕੱਢ ਕੇ। ਬਹੁਤ ਹੀ ਵਧੀਆ ਆਸਾਨ ਤਰੀਕਾ ਮਟਰੀ ਬਣਾਉਣ ਦਾ। ਤੁਸੀਂ ਘਰ ਵਿੱਚ ਆਰਾਮ ਨਾਲ ਮਟਰੀ ਬਣਾ ਸਕਦੇ ਹੋ, ਜਦੋਂ ਵੀ ਤੁਹਾਡਾ ਦਿਲ ਕਰੇ। ਅਸੀਂ ਆਪਣੇ ਘਰ ਵਿੱਚ ਆਰਾਮ ਨਾਲ ਮਟਰੀ ਬਣਾ ਲਓ, ਜਿੰਨੀ ਤੁਸੀਂ ਖਾਣੀ ਹੈ। ਸਸਤੀ ਔਰ ਸ਼ੁੱਧ ਬਣਦੀ ਹੈ। ਬਹੁਤ ਹੀ ਵਧੀਆ ਆਸਾਨ ਤਰੀਕਾ ਮਟਰੀ ਬਣਾਉਣ ਦਾ। ਲਗਭਗ ਸਾਰੀ ਅਸੀਂ ਮਟਰੀ ਤਿਆਰ ਕਰ ਲਈ ਹੈ। ਇੱਕ ਕੌਲੀ ਆਟੇ ਦੀ ਅਸੀਂ ਪਲੇਟ ਭਰ ਕੇ ਮਟਰੀ ਬਣਾਈ ਹੈ ਔਰ ਵਧੀਆ ਹੀ ਸਵਾਦ ਮਟਰੀ ਬਣੀ, ਸ਼ੁੱਧ ਮਟਰੀ ਘਰ ਦੇ ਵਿੱਚ ਅਸੀਂ ਬਣਾ ਸਕਦੇ ਇਸ ਤਰੀਕੇ ਨਾਲ। ਔਰ ਸਸਤੀ ਪੈਂਦੀ ਘਰ ਵਿੱਚ ਮਟਰੀ ਬਣਾਉਣੀ ਹੋਵੇ ਤਾਂ ਇੱਦਾਂ। ਬਹੁਤ ਹੀ ਆਸਾਨ ਤਰੀਕਾ ਮਟਰੀ ਬਣਾਉਣ ਦਾ। ਤੇ ਲਗਭਗ ਅਸੀਂ ਸਾਰੀ ਹੀ ਮਟਰੀ ਬਣਾ ਲਈ ਹੈ। ਇੱਕ ਕੌਲੀ ਆਟੇ ਦੀ ਅਸੀਂ ਪਲੇਟ ਭਰ ਕੇ ਤਿਆਰ ਕੀਤੀ ਹੈ ਮਟਰੀ। ਤੁਸੀਂ ਵੇਖ ਸਕਦੇ ਹੋ ਵੀਡੀਓ ਦੁਆਰਾ ਮਟਰੀ ਬਣਾਉਣ ਦਾ ਤਰੀਕਾ ਬੜਾ ਹੀ ਆਸਾਨ। ਆ ਪਲੇਟ ਸਾਡੀ ਭਰ ਗਈ ਇੱਕ ਕੌਲੀ ਨਾਲ। ਕਮੈਂਟ ਵਿੱਚ ਜ਼ਰੂਰ ਦੱਸਣਾ ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਹੈ। ਅਗਰ ਤੁਹਾਨੂੰ ਇਹ ਵੀਡੀਓ ਅੱਛੀ ਲੱਗੀ ਹੈ, ਇਸ ਵੀਡੀਓ ਨੂੰ ਲਾਈਕ ਕਰਨਾ ਹੈ ਔਰ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਹੈ। ਇਸ ਵੀਡੀਓ ਨੂੰ ਦੇਖਣ ਵਾਸਤੇ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ।